ਹਾਏ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸ਼੍ਰੀ ਗੁਰਦੁਆਰਾ ਆਲਮਗੀਰ ਸਾਹਿਬ ਜੀ। ਇਹ ਉਹੀ ਧਰਤੀ ਹੈ ਜਿੱਥੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਟਿਕਾਏ ਸਨ। ਦੇਖੋ ਦੋਸਤੋ, ਇਹ ਗੁਰਦੁਆਰਾ ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਆਲੇ ਦੁਆਲੇ ਆਲੇ ਦੁਆਲੇ ਪੂਰੀ ਹਰਿਆਲੀ ਹੈ। ਇੱਥੋਂ ਮਤਲਬ ਪਿੱਛੇ ਜੇ ਆਪਾਂ ਗੱਡੀ ਲਗਾਈਏ ਤਾਂ ਇੱਧਰੋਂ ਦੀ ਅੰਦਰ ਜਾਣ ਦਾ ਰਸਤਾ ਹੈਗਾ। ਇੱਧਰੋਂ ਦੀ ਆਪਾਂ ਸਿੱਧਾ ਸਿੱਧਾ ਜਾਵਾਂਗੇ। ਪਹਿਲਾਂ ਅਸੀਂ ਤੁਹਾਨੂੰ ਇਤਿਹਾਸ ਦੱਸਦੇ ਹਾਂ। ਗੱਲ ਕਰੀਏ ਆਪਾਂ ਸਤਾਰਾਂ ਸੌ ਪੰਜ ਦੀ, ਜਿੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਅੰਮ੍ਰਿਤਸਰ ਤੋਂ ਚੱਲ ਚੁੱਕੇ ਸੀ ਤਾਂ ਉੱਥੇ ਹਿੱਲ ਰਾਜਿਆਂ ਦੀ ਫੌਜ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ। ਸਫ਼ਰ ਬਹੁਤ ਲੰਬਾ ਸੀ, ਉਹਨਾਂ ਨੂੰ ਬਹੁਤ ਥਕਾਵਟ ਅਤੇ ਭੁੱਖ ਨੇ ਘੇਰ ਲਿਆ ਸੀ। ਅਤੇ ਪਰ ਗੁਰੂ ਗੋਬਿੰਦ ਸ ਗੁਰੂ ਗੋਬਿੰਦ ਸਿੰਘ ਜੀ ਤਾਂ ਰੱਬ ਦਾ ਰੂਪ ਸੀ, ਜਿੱਥੇ ਜਾਣ ਉੱਥੇ ਚਮਤਕਾਰ ਹੀ ਹੁੰਦੇ ਸੀ। ਆਹ ਦੇਖੋ, ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ, ਮੰਜੀ ਸਾਹਿਬ ਤੋਂ ਪਾਤਸ਼ਾਹੀ ਦਸਵੀਂ ਦੇ ਨਾਂ ਤੋਂ ਗੁਰਦੁਆਰਾ ਬਣਿਆ ਹੋਇਆ। ਇੱਥੇ ਦੇਗ ਘਰ ਹੈ, ਇੱਥੋਂ ਪ੍ਰਸ਼ਾਦ ਲੈਂਦੇ ਹਾਂ। ਇੱਥੋਂ ਦੀ ਫਿਰ ਆਪਾਂ ਅੰਦਰ ਨੂੰ ਜਾਂਦੇ ਹਾਂ। ਆਪਾਂ ਕਿੱਧਰ ਸੀ? ਜਦੋਂ ਉਹ ਥਕਾਵਟ ਨਾਲ, ਭੁੱਖ ਨਾਲ ਉਹਨਾਂ ਨੇ ਘੇਰ ਰੱਖਿਆ ਸੀਗਾ ਅਤੇ ਫਿਰ ਉੱਥੋਂ ਉਹ ਇੱਕ ਭਗਤ ਦੇ ਘਰ ਉਹਨਾਂ ਠਹਿਰੇ। ਫਿਰ ਉਹਨਾਂ ਦੇ ਘਰ ਥੋੜ੍ਹਾ ਸਮੇਂ ਬਿਤਾਇਆ। ਆਹ ਦੇਖੋ ਦੋਸਤੋ, ਨਾਲ ਨਾਲ ਅਸੀਂ ਤੁਹਾਨੂੰ ਦੱਸੀ ਜਾਵਾਂਗੇ, ਅੰਦਰ ਜਾਣ ਦਾ ਰਸਤਾ ਹੈਗਾ। ਫਿਰ ਉੱਥੋਂ ਦੀ ਉਹਨਾਂ ਨੇ ਇੱਕ ਤੀਰ ਚਲਾਇਆ ਸੀਗਾ, ਜਿੱਥੇ ਅੱਜ ਉੱਥੇ ਸਰੋਵਰ ਅਤੇ ਲੰਗਰ ਦਾ ਪ੍ਰਸ਼ਾਦ ਮਿਲਦਾ ਹੈ। ਆਲਮਗੀਰ ਸਾਹਿਬ ਗੁਰਦੁਆਰਾ, ਇਹ ਦੇਖੋ ਦੋਸਤੋ, ਇੱਥੇ ਦਰਸ਼ਨ ਕਰੋ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਦੁਆਰੇ ਦੇ। ਇਹ ਇੱਕ ਸਿਰਫ ਇਮਾਰਤ ਨਹੀਂ ਦੋਸਤੋ, ਜਾਂ ਸ਼ਰਧਾ ਅਤੇ ਇਤਿਹਾਸ ਦਾ ਇੱਕ ਜੋੜ ਹੈ। ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਜਿੱਥੇ ਰੱਬ ਇੱਦਾਂ ਲੱਗਦਾ ਕਿ ਖੁਦ ਆਇਆ ਹੋਵੇ। ਅੱਜ ਵੀ ਹਜ਼ਾਰਾਂ ਸੰਗਤ ਹਰ ਰੋਜ਼ ਚੜ੍ਹਦੀ ਕਲਾ ਨਾਲ ਦਰਸ਼ਨ ਕਰਦੇ ਹਨ ਅਤੇ ਲੰਗਰ ਛਕਦੇ ਹਨ ਬਿਨਾਂ ਕਿਸੇ ਭੇਦਭਾਵ ਦੇ। ਆਹ ਦੇਖੋ ਦੋਸਤੋ, ਲਾਸਟ ਅਸੀਂ ਇਹੀ ਕਵਾਂਗੇ, ਜਦੋਂ ਤੁਸੀਂ ਲੁਧਿਆਣੇ ਆਏ ਤਾਂ ਗੁਰਦੁਆਰੇ ਜ਼ਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।